ਰਾਜਾ ਵੜਿੰਗ ਦੀ ਜਿੱਤ ਦੀ ਖੁਸ਼ੀ ਵਿੱਚ ਢੋਲ ਧਮਾਕੇ ਨਾਲ ਲੱਡੂ ਵੰਡ ਕੇ ਮਨਾਈ ਖੁਸ਼ੀ। ਲੋਕ ਸਭਾ 2024 ਦੇ ਹੋਈਆਂ ਚੋਣਾਂ ਵਿੱਚ ਇਸ ਵਾਰ ਬਹੁਤ ਵੱਡਾ ਉਲਟ-ਫੇਰ ਦੇਖਣ ਨੂੰ ਮਿਲਿਆ। ਸਭ ਦੀਆਂ ਨਜ਼ਰਾਂ ਲੁਧਿਆਣਾ ਸੀਟ ਉੱਪਰ ਟਿਕੀਆਂ ਹੋਈਆਂ ਸਨ। ਅੱਜ ਜਿਵੇਂ ਹੀ ਆਪਣੇ ਮਜ਼ਬੂਤ ਵਿਰੋਧੀ ਅਤੇ ਪੁਰਾਣੇ ਕਾਂਗਰਸੀ ਸਾਥੀ ਰਵਨੀਤ ਸਿੰਘ ਬਿੱਟੂ ਅਤੇ ਮੌਜੂਦਾ ਵਿਧਾਇਕ ਅਸ਼ੋਕ ਪਰਾਸ਼ਰ ਪੱਪੀ ਨੂੰ ਚਾਰੋਂ ਖਾਨੇ ਚਿੱਤ ਕਰਦੇ ਹੋਏ ਰਾਜਾ ਵੜਿੰਗ ਨੇ ਆਪਣੀ ਜਿੱਤ ਦਾ ਝੰਡਾ ਬੁਲੰਦ ਕੀਤਾ ਤਾਂ ਮਹਾਨਗਰ ਸਮੇਤ ਰਾਜਾ ਵੜਿੰਗ ਦੇ ਚਾਹੁਣ ਵਾਲਿਆਂ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ ਅਤੇ ਵਰਕਰਾਂ ਵੱਲੋਂ ਢੋਲ ਧਮਾਕੇ ਨਾਲ ਲੱਡੂ ਵੰਡਦੇ ਹੋਏ ਲੋਕਾਂ ਨੂੰ ਵਧਾਈ ਦੇਂਦਿਆਂ ਆਪਣੀ ਖੁਸ਼ੀ ਦਾ ਪ੍ਰਗਟਾਵਾ ਕੀਤਾ। ਆਪਣੀ ਖੁਸ਼ੀ ਨੂੰ ਸਾਂਝਾ ਕਰਦੇ ਹੋਏ ਬੌਬੀ ਡੇਅਰੀ ਵਾਲਿਆਂ ਵੱਲੋਂ ਆਪਣੇ ਸਾਥੀਆਂ ਨਾਲ ਮਿਲ ਕੇ ਜਿੱਥੇ ਰਾਜਾ ਵੜਿੰਗ ਨੂੰ ਜਿੱਤਣ ਤੇ ਵਧਾਈ ਦਿੱਤੀ ਗਈ, ਉੱਥੇ ਹੀ ਰਾਜਾ ਵੜਿੰਗ ਦੇ ਹੱਕ ਵਿੱਚ VOTING ਕਰਨ ਵਾਲੇ ਵਰਕਰਾਂ ਦਾ ਵੀ ਧੰਨਵਾਦ ਕੀਤਾ ਗਿਆ। ਇਸੇ ਕੜੀ ਵਿੱਚ ਸਾਬਕਾ ਕੌਂਸਲਰ ਪਤੀ ਸਤੀਸ਼ ਮਲਹੋਤਰਾ ਵੱਲੋਂ ਰਾਜਾ ਵੜਿੰਗ ਦੀ ਜਿੱਤ ਤੇ ਲੋਕਾਂ ਨੂੰ ਵਧਾਈ ਦਿੱਤੀ ਗਈ। ਸਤਨਾਮ ਸਿੰਘ ਲੂਥਰਾ ਦੀ ਰਿਪੋਰਟ।
ਕਾਂਗਰਸ ਪਾਰਟੀ।
ਖੁਸ਼ੀਆਂ ਭਰਿਆ ਦਿਨ ਹੈ, ਰਾਜਾ ਵੜਿੰਗ ਜੀ ਜਿਹੜੇ ਆ ਜੇਤੂ ਹੋਏ ਨੇ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਮੇਰਾ ਇਹੀ ਕਹਿਣਾ ਹੈ ਜੀ, ਜਿਹੜੇ ਕਾਂਗਰਸ ਪਾਰਟੀ ਦੇ ਸਾਰੇ ਵਰਕਰ, ਛੋਟੇ ਤੋਂ ਵੱਡੇ ਤੱਕ, ਸਾਰਿਆਂ ਦਾ ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਸਾਰਿਆਂ ਦਾ। ਰਾਜਾ ਜੀ ਨੂੰ ਬੜੀ ਭਾਰੀ ਬਹੁਮਤ ਨਾਲ ਜਿਤਾਇਆ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਕਰਦੇ ਹਾਂ ਆਪਾਂ। ਅੱਜ ਬੜਾ ਖੁਸ਼ੀ ਦੀ ਲਹਿਰ ਹੈ, ਬੜੀ ਖੁਸ਼ੀ ਦਾ ਦਿਨ ਹੈ ਸਾਡੇ ਲਈ। ਬਹੁਤ ਬਹੁਤ ਧੰਨਵਾਦ ਜੀ, ਅਸੀਂ ਸਿਰਫ ਇਹੀ ਗੱਲ ਕਹਿਣਾ ਚਾਹੁੰਦੇ ਹਾਂ।
ਸਾਡਾ ਇਹ ਕਹਿਣਾ ਜੀ, ਬਹੁਤ ਵਧੀਆ ਵਿਚਾਰ ਰੱਖਿਆ ਸੀ ਰਾਜਾ ਜੀ ਨੇ ਸਾਡੇ, ਔਰ ਜੋ ਵਿਚਾਰ ਉਹਨੇ ਰੱਖਿਆ, ਉਸ ਵਿਚਾਰ ਤੇ ਬਹੁਤ ਖਰੇ ਉਤਰਨਗੇ। ਔਰ ਅੱਗੇ ਨੂੰ ਆਪਾਂ ਨੂੰ ਪੂਰੀ ਉਮੀਦ ਹੈ ਵੀ ਆਪਣੀ ਪਾਰਟੀ ਜਿਹੜੀ ਉੱਭਰ ਕੇ ਆਈ ਹੈ, ਗਾਂਹ ਵੀ ਉੱਪਰ ਉੱਭਰੇਗੀ ਬਹੁਤ ਜ਼ਿਆਦਾ।
ਵਾਅਦੇ ਕੀਤੇ ਉਹਨਾਂ ਤੇ ਪੂਰੇ ਉਤਰਨਗੇ। ਜਿਹੜੇ ਕਾਂਗਰਸ ਪਾਰਟੀ ਨੇ ਵਾਅਦੇ ਕੀਤੇ ਆ, ਉਹਨਾਂ ਤੇ ਪੂਰੇ ਉਤਰਨਗੇ। ਜਿਹੜੇ ਲੋਕਾਂ ਦੇ ਕੰਮ ਹੈ, ਵਿਕਾਸ ਹੈ, ਉਹ ਪੂਰਾ ਰੱਜ ਕੇ ਕਰਨਗੇ। ਕੋਈ ਇਹੋ ਜਿਹੀ ਗੱਲ ਨਹੀਂ, ਕਿਸੇ ਦਾ ਲਾਂਭਾ ਨਹੀਂ ਆਊਗਾ।
ਜਿਹੜੀ ਮੌਜੂਦਾ ਸਰਕਾਰ ਨੂੰ ਇੱਕ ਹਿਸਾਬ ਨਾਲ ਲੋਕਾਂ ਨੇ ਨਕਾਰ ਦਿੱਤਾ, ਉਹਦੇ ਬਾਰੇ ਕੀ ਕਹਿਣਾ?
ਉਹਦੇ ਬਾਰੇ ਜੀ, ਉਹਦੇ ਕੰਮ ਕਰਕੇ ਹੀ ਨਕਾਰਿਆ ਜੀ, ਉਹਦੇ ਕੰਮ ਕਰਕੇ ਹੀ ਨਕਾਰਿਆ। ਕੋਈ ਇਹੋ ਜਿਹੀ ਗੱਲ ਨਹੀਂ ਹੈ, ਸਾਰਾ ਕੁਝ ਸਾਹਮਣੇ ਆ ਗਿਆ ਜੀ ਵੀ ਕਿਹਦੇ ਝੂਠੇ ਵਾਅਦੇ, ਕਿਹਦੇ ਸੱਚੇ ਵਾਅਦੇ ਆ। ਰਾਜਾ ਸਾਹਿਬ ਨੇ ਜੇ ਕਾਂਗਰਸ, ਰਾਹੁਲ ਗਾਂਧੀ ਜੀ ਨੇ ਜੋ ਵਾਅਦੇ ਕੀਤੇ, ਉਹਨਾਂ ਤੇ ਪੂਰੀ ਕਾਂਗਰਸ ਪਾਰਟੀ ਪੂਰੇ ਵਾਅਦੇ ਤੇ ਉਤਰੂਗੀ ਆਪਣੇ।
मैं कहूँगी, फानूस बस बन के जिसकी हिफाजत हवा करे, वो शमा क्या बुझे जिसे रोशन खुदा करे। तो अपोजिशन पार्टी वालों के लिए हमें बहुत करारा जवाब दे दिया अल्लाह ताला ने। हमें अपने खुदा पर पूरा भरोसा था, अपनी मेहनत पे भी पूरा भरोसा था, हम तो पहले ही जीत गए थे और अब हमारी परेशानियों के दिन दूर होने वाले हैं। और मैं सबसे यही कहूँगी, फूल वालों, झाड़ू वालों, प्यारे बहन भाइयों, जिन्होंने वोट दिए उनको भी और जिन्होंने वोट नहीं दिए उनको भी, आएं, मुबारकबाद दें और मुबारकबाद हमारी सभी बहन भाइयों के लिए, पूरे लुधियाना और पूरे पंजाब के लिए। बहुत बहुत शुक्रिया हमारे राजा वड़िंग साहब को यहाँ का एमपी बनाने के लिए और एक अच्छा इंसान हमारे बीच लाने के लिए। तो बहुत बहुत शुक्रिया, अल्लाह हाफिज़।
वो तो सवाल करेंगे।
ਹਾਂਜੀ ਮੈਡਮ ਜੀ, ਰਾਜਾ ਵੜਿੰਗ ਜੀ ਜਿੱਤ ਗਏ ਨੇ, ਤੁਸੀਂ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
अस्सलाम वालेकुम। पहले तो मैं ये बता दूं कि हमारा हजूम हमें बता रहा है, आपको भी पता लग रहा है कि ये खुशी कितनी ज़ाहिर की जा रही है, कितना प्यारा यहाँ पे जो जमा हुए हम लोग, खुशी की ज़ाहिर सी ये लहर दिखाई दे रही है। मैंने तो उस दिन भी बोला था कि आगाज़ हो चुका है, ऐलान कोई बाकी है। तो जिसे कहते हैं ना, ज़िल्ले इलाही शम्मा को बुझा सकता है कौन, हमारा हामी है खुदा तो हमें मिटा सकता है कौन। तो मैं यही कहूँगी कि फानूस
ਅੱਜ ਮਲਹੋਤਰਾ ਜੀ ਨਾਲ, ਰਾਜਾ ਵੜਿੰਗ ਜੀ ਨਾਲ ਜੇਤੂ ਐਲਾਨ ਦਿੱਤਾ ਗਿਆ ਹੈ, ਤੇ ਉਹਨਾਂ ਦੀ ਜਿਹੜੀ ਜਿੱਤ ਨੂੰ ਤੁਸੀਂ ਕਿਸ ਨਜ਼ਰੀਏ ਨਾਲ ਦੇਖਦੇ ਹੋ?
ਅੱਜ ਰਾਜਾ ਵੜਿੰਗ ਜੀ ਜੋ ਜਿੱਤੇ ਆ ਸਾਡੇ ਕਾਂਗਰਸ ਪਾਰਟੀ ਤੋਂ, ਉਹ ਸਾਡੇ ਆ ਸਾਰੇ ਜਿਹੜੇ ਭਰਾ ਸਾਡੇ ਖੜ੍ਹੇ ਆ, ਇਹਨਾਂ ਦੀ ਵਜ੍ਹਾ ਕਰਕੇ ਉਹ ਅੱਜ ਐਮਪੀ ਬਣੇ ਆ। ਤੇ ਮੈਂ ਇਹਨਾਂ ਸਾਰਿਆਂ ਦਾ ਇੱਥੇ ਆ ਕੇ ਰਾਜਾ ਵੜਿੰਗ ਜੀ ਦੀ ਜਿੱਤ ਤੇ ਖੁਸ਼ੀ ਮਨਾਉਣ ਤੇ ਇਹਨਾਂ ਨੂੰ ਬਹੁਤ ਬਹੁਤ ਵਧਾਈ ਦੇਣਾ। ਜਿੱਥੇ ਰਾਜਾ ਵੜਿੰਗ ਜੀ ਨੂੰ ਵਧਾਈ ਦੇਣਾ, ਉੱਥੇ ਇਹ ਸਾਰਿਆਂ ਨੂੰ ਵਧਾਈ ਦੇਣਾ ਵੀ ਇਹਨਾਂ ਕਰਕੇ ਉਹ ਅੱਜ ਵਧਾਈ ਦੇ ਪਾਤਰ ਆ। ਇਹ ਸਾਡੇ ਜਿਹੜੇ ਵੀ ਇਹ ਬੰਦੇ ਖੜ੍ਹੇ ਆ, ਇਹ ਇਹਨਾਂ ਦੀ ਵਜ੍ਹਾ ਕਰਕੇ ਸਾਡਾ ਅੱਜ ਉਹ ਐਮਪੀ ਹੈ ਕਾਂਗਰਸ ਦਾ। ਤੇ ਮੈਂ ਇਹਨਾਂ ਦਾ ਸ਼ੁਕਰੀਆ ਅਦਾ ਕਰਦਾ ਤੇ ਅੱਗੋਂ ਵੀ ਇਹਨਾਂ ਨੂੰ ਕਹਿਣਾ ਵੀ ਕਾਂਗਰਸ ਪਾਰਟੀ ਹੈ, ਮਜ਼ਬੂਤੀ ਨਾਲ ਤੁਹਾਡੇ ਨਾਲ ਖੜ੍ਹੇਗੀ, ਤੁਹਾਡੇ ਹਰ ਮੁੱਦਿਆਂ ਦਾ ਹੱਲ ਕਰੇਗੀ। ਉੱਤੇ ਰਾਹੁਲ ਗਾਂਧੀ ਜੀ ਵੀ ਕੋਸ਼ਿਸ਼ ਕਰ ਰਹੇ ਨੇ ਸਰਕਾਰ ਬਣਾਉਣ ਦੀ, ਹੋ ਸਕਦਾ ਜੇ ਉੱਪਰ ਵੀ ਸਰਕਾਰ ਸਾਡੀ ਆ ਜਾਵੇ। ਇਸ ਵਾਸਤੇ ਮੈਂ ਇਹਨਾਂ ਦਾ ਸਹਿਯੋਗ ਵੀ ਮੰਗਦਾ ਤੇ ਅੱਗੋਂ ਤੋਂ ਵੀ ਕਹਿਣਾ ਵੀ ਕਾਂਗਰਸ ਪਾਰਟੀ ਦੇ ਨਾਲ ਚੱਲਣ। ਬਹੁਤ ਬਹੁਤ ਧੰਨਵਾਦ।